ਦਲਜੀਤ ਸਿੰਘ ਜੀ, ਕਨੇਡਾ ਨੇ ਚੀਨ ਦੇ ਨਾਲ ਹੱਥ ਮਿਲਾ ਕੇ ਵੱਡੀ ਡੀਲ ਕੀਤੀ ਸੀਗੀ, ਜਿਸ ਤੋਂ ਬਾਅਦ ਆਪਾਂ ਇੰਟਰਵਿਊ ਵੀ ਕੀਤੀ ਸੀ, ਗੱਲਬਾਤ ਕੀਤੀ, ਤੁਸੀਂ ਕਿਹਾ ਵੀ ਸੀਗਾ ਕਿ ਇਸ ਦੇ ਨਾਲ ਕਨੇਡਾ ਨੇ ਸਿੱਧਾ ਪੰਗਾ ਅਮਰੀਕਾ ਦੇ ਨਾਲ ਲੈ ਲਿਆ। ਉਹੀ ਹੋਇਆ ਹੁਣ। ਟਰੰਪ ਦੇ ਵੱਲੋਂ ਸਿੱਧੀ ਧਮਕੀ ਕਹਿ ਲਓ ਜਾਂ ਵਾਰਨਿੰਗ ਕਹਿ ਲਓ ਜਾਂ ਇੱਕ ਕਾਰਵਾਈ ਕਹਿ ਲਓ ਕਨੇਡਾ ਉੱਤੇ ਕਰ ਦਿੱਤੀ ਗਈ ਹੈ। ਉਹਨਾਂ ਨੇ ਵਾਰਨਿੰਗ ਦਿੱਤੀ ਗਈ ਹੈ ਕਿ ਹੁਣ ਕਨੇਡਾ ਦੇ ਉੱਤੇ ਵੀ ਟੈਰਿਫ ਲਗਾਇਆ ਜਾਵੇਗਾ। ਕਿੰਨਾ ਟੈਰਿਫ ਲਗਾਇਆ ਜਾਵੇਗਾ, ਜੋ ਉਹਨਾਂ ਨੇ ਕਿਹਾ ਕਿ 100%, 50% ਉਹਨਾਂ ਲੱਗੇਗਾ ਜਾਂ ਕਿੰਨਾ ਲੱਗਦਾ, ਇਹ ਦੇਖਿਆ ਜਾਵੇਗਾ। ਪਰ ਹੁਣ ਜੋ ਰਿਸ਼ਤੇ ਵਿਗੜ ਗਏ ਨੇ ਕਨੇਡਾ ਦੇ ਅਮਰੀਕਾ ਦੇ, ਇਸ ਨੂੰ ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਦਾ ਭਰੋਸਾ ਚੀਨ ਨੇ ਜਿੱਤਿਆ ਹੈ ਕਿ ਕਨੇਡਾ ਨੂੰ ਆਪਣੇ ਹੱਕ ਵਿੱਚ ਲੈ ਕੇ ਆਉਣ ਦਾ? ਕਿਉਂਕਿ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਆਪਾਂ ਜੇ 5-7 ਸਾਲ ਪਿੱਛੇ ਵੀ ਚੱਲ ਜਾਈਏ ਤਾਂ ਕਨੇਡਾ ਦੀ ਲਿਸਟ ਦੇ ਵਿੱਚ ਸਭ ਤੋਂ ਵੱਡਾ ਜੋ ਨਾਮ ਸੀ ਦੁਸ਼ਮਣ ਦੇਸ਼ਾਂ ਦੇ ਵਿੱਚੋਂ, ਉਹ ਚੀਨ ਸੀ। ਇਹਨਾਂ ਦੇ ਕਾਫੀ ਵਿਵਾਦ ਲੰਬੇ ਸਮੇਂ ਚੱਲਦੇ ਵੀ ਆ ਰਹੇ ਸੀਗੇ ਕਿ ਹੁਣ ਅਜਿਹਾ ਕੀ ਹੋ ਗਿਆ ਕਿ ਕਨੇਡਾ ਨੇ ਆਪਣੇ ਪੱਕੇ ਦੋਸਤ ਅਮਰੀਕਾ ਨੂੰ ਛੱਡ ਕੇ ਚੀਨ ਦੇ ਨਾਲ ਹੱਥ ਵੀ ਮਿਲਾ ਲਿਆ? ਤੇ ਅੱਗੇ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਅਮਰੀਕਾ ਰੋਕ ਪਾਏਗਾ ਕਨੇਡਾ ਨੂੰ, ਕਿਵੇਂ ਦੁਬਾਰਾ ਮਨਾਏਗਾ ਜਾਂ ਹੋਰ ਵਿਗਾੜੇਗਾ, ਜਿਸ ਤਰੀਕੇ ਦਾ ਟਰੰਪ ਦਾ ਰਵੱਈਆ ਹੈ ਕਿ ਜੋ ਉਸਨੇ ਪਹਿਲਾਂ ਬਿਆਨ ਦਿੱਤਾ ਸੀ ਕਿ ਉਸ ਤੋਂ ਕਿਵੇਂ ਕਨੇਡਾ ਟੁੱਟਿਆ, ਟੁੱਟਣ ਤੋਂ ਬਾਅਦ ਹੋਰ ਹੋਰ ਟੁੱਟਣਗੇ ਰਿਸ਼ਤੇ ਕਨੇਡਾ ਤੇ ਅਮਰੀਕਾ ਦੇ ਜਾਂ ਹੁਣ ਟਰੰਪ ਜੋੜ ਸਕਦੇ ਨੇ? ਕੀ ਦੇਖਦੇ ਹੋ, ਕੀ ਨਿਕਲ ਕੇ ਆ ਰਿਹਾ ਜੀਓਪੋਲਿਟਿਕਸ ਦੇ ਇਸ ਵੱਡੇ ਕਹਿ ਲਓ ਕਿ ਅਪਡੇਟਸ ਦੇ ਵਿੱਚ ਜੀ?
ਇੱਕ ਸ਼ਬਦ ਜਿਹੜਾ ਹੈਗਾ ਨਾ ਨਿਊ ਵਰਲਡ ਆਰਡਰ ਦਾ, ਇਹ ਬਹੁਤ ਚਰਚਾ ਦੇ ਵਿੱਚ ਰਹਿੰਦਾ ਹਮੇਸ਼ਾ। ਤੇ ਇਹੀ ਸ਼ਬਦ ਜਿਹੜਾ ਨਾ ਮਾਰਕ ਕਾਰਨੀ, ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਚੀਨ ਜਾ ਕੇ ਵਰਤਿਆ। ਉਹਨਾਂ ਨੇ ਕਿਹਾ ਕਿ ਚੀਨ ਤੇ ਕੈਨੇਡਾ ਮਿਲ ਕੇ ਨਿਊ ਵਰਲਡ ਆਰਡਰ ਸੈੱਟ ਕਰਨ ਜਾ ਰਹੇ ਨੇ। ਤੇ ਮੇਰਾ ਜੋ ਖਿਆਲ ਹੈ ਨਾ ਕਿ ਜਿਸ ਦਿਨ ਡੋਨਲਡ ਟਰੰਪ ਹੋਰੀ ਅਮਰੀਕਾ ਦੇ ਰਾਸ਼ਟਰਪਤੀ ਬਣੇ ਅੱਜ ਤੋਂ 1 ਸਾਲ ਪਹਿਲਾਂ, ਤੇ ਉਹਨਾਂ ਨੇ ਨਿਊ ਵਰਲਡ ਆਰਡਰ ਰੀਸੈਟ ਕਰਨਾ ਸ਼ੁਰੂ ਕਰ ਦਿੱਤਾ ਸੀ। ਤੁਸੀਂ ਦੇਖੋ, ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਅਲੱਗ-ਥਲੱਗ ਹੋ ਗਈਆਂ, ਨਵੇਂ ਰਿਸ਼ਤੇ ਬਣ ਗਏ, ਕਈ ਰਿਸ਼ਤੇ ਟੁੱਟ ਗਏ, ਬਹੁਤ ਕੁਝ ਜਿਹੜਾ ਇਹ ਪਿਛਲੇ ਸਾਲ ਦੇ ਵਿੱਚ ਹੋਇਆ ਹੈ ਨਾ। ਸੋ ਅਮਰੀਕਾ ਦੇ ਐਲਾਈਜ਼ ਯੂਰਪ ਜਾਂ ਫਿਰ ਉਸ ਤੋਂ ਬਾਅਦ ਯੂਕੇ ਦੀ ਗੱਲ ਕਰ ਲਈਏ, ਇਹਨਾਂ ਦੇ ਵਿੱਚ ਦੂਰੀਆਂ ਬਣੀਆਂ ਤੇ ਗਵਾਂਢੀ ਜਿਵੇਂ ਆਪਾਂ ਕਹੀਏ ਨਾ ਭਰਾ ਭਰਾ ਹੁੰਦੇ ਨੇ, ਕੈਨੇਡਾ ਤੇ ਅਮਰੀਕਾ ਨੂੰ ਇਸ ਤਰ੍ਹਾਂ ਦੁਨੀਆ ਵੇਖਦੀ ਹੁੰਦੀ ਸੀ, ਤੇ ਅੱਜ ਕੈਨੇਡਾ ਤੇ ਅਮਰੀਕਾ ਦੇ ਵਿੱਚ ਵੀ ਦੂਰੀਆਂ ਪੈ ਚੁੱਕੀਆਂ। ਵੈਨਜ਼ੂਏਲਾ ਜੋ ਕਿ ਉਹ ਵੀ ਅਮਰੀਕਾ ਦੇ ਆਲੇ ਦੁਆਲੇ ਹੀ ਹੈ, ਤੇ ਉਹਨਾਂ ਦੇ ਕਿਵੇਂ ਤਖਤਾ ਪਲਟ ਕੀਤਾ ਗਿਆ। ਤੇ ਜੇ ਹੁਣ ਆਪਾਂ ਗੱਲ ਗ੍ਰੀਨਲੈਂਡ ਦੀ ਕਰੀਏ, ਉਹ ਵੀ ਮਸਲਾ ਜਿਹੜਾ ਸਾਡੀਆਂ ਬਰੂਹਾਂ ਦੇ ਉੱਤੇ ਖੜਿਆ ਹੋਇਆ। ਤੇ ਹੁਣ ਜਿਹੜੀ ਡੋਨਲਡ ਟਰੰਪ ਹੋਰਾਂ ਵੱਲੋਂ ਇਹ ਜਿਹੜੀ ਚੀਨ ਦੇ ਨਾਲ ਕੈਨੇਡਾ ਦੀ ਡੀਲ ਹੋਈ ਹੈ, ਉਹਦੇ ਉੱਤੇ ਤੰਜ ਕੱਸਿਆ ਗਿਆ, ਆਪਣੀ ਸਟੇਟਮੈਂਟ ਜਾਰੀ ਕਰ ਦਿੱਤੀ ਗਈ ਹੈ। ਸੋ ਕਹਿਣਾ ਕੀ ਉਹਨਾਂ ਦਾ, ਕਹਿੰਦੇ ਵੀ ਜੇ ਕੈਨੇਡਾ ਨੇ ਚੀਨ ਦੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਡੀਲ, ਜਿਹੜੀ ਵੱਡੀ ਡੀਲ ਕੀਤੀ, ਤੇ ਉਸ ਤੋਂ ਬਾਅਦ ਕੀ ਆ ਵੀ ਅਸੀਂ ਕੈਨੇਡਾ ਤੋਂ ਅਮਰੀਕਾ ਆਉਣ ਵਾਲੇ ਹਰ ਇੱਕ ਪ੍ਰੋਡਕਟ ਦੇ ਉੱਤੇ 100% ਟੈਰਿਫ ਜਿਹੜਾ ਹੈਗਾ ਉਹ ਲਾ ਦਿਆਂਗੇ। ਸੋ ਮਤਲਬ ਕਹਿਣ ਦਾ ਵੀ ਦੇਖੋ, ਆਪ ਕਹਿੰਦੇ ਆ ਵੀ 600 ਬਿਲੀਅਨ ਦਾ ਟ੍ਰੇਡ ਹੈ ਅਮਰੀਕਾ ਦਾ ਜਿਹੜਾ ਉਹਦੇ ਨਾਲ, ਚੀਨ ਦੇ ਨਾਲ, ਸੋ ਆਪਣੀ ਕੋਈ ਗੱਲ ਨਹੀਂ, ਪਰ ਜਦੋਂ ਕੈਨੇਡਾ ਡੀਲ ਕਰਨ ਜਾਵੇ ਤਾਂ ਫਿਰ ਉਹਨੂੰ ਜਿਹੜਾ ਹੈ ਉਹ ਧਮਕਾਇਆ ਜਾ ਰਿਹਾ, ਉਹਨੂੰ ਧਮਕੀ ਦਿੱਤੀ ਜਾ ਰਹੀ ਹੈ। ਆਪਾਂ ਪਿਛਲੇ ਪ੍ਰੋਗਰਾਮ 'ਚ ਜਦੋਂ ਗੱਲ ਕੀਤੀ ਸੀ ਨਾ ਚੀਨ ਤੇ ਕੈਨੇਡਾ ਦੀ ਇਸ ਡੀਲ ਦੇ ਉੱਤੇ ਗੱਲ ਕੀਤੀ ਸੀ, ਆਪਾਂ ਇਹ ਵੀ ਜ਼ਿਕਰ ਕੀਤਾ ਸੀ ਵੀ ਇਸ ਤੋਂ ਬਾਅਦ ਅਮਰੀਕਾ ਚੁੱਪ ਨਹੀਂ ਬੈਠੇਗਾ, ਆਉਂਦੇ ਦਿਨਾਂ ਦੇ ਵਿੱਚ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਉਹੀ ਗੱਲ ਹੋ ਗਈ ਹੈ, ਡੋਨਲਡ ਟਰੰਪ ਹੋਰਾਂ ਦਾ ਇਹਦੇ ਉੱਤੇ ਵੀ ਜਿਹੜਾ ਹੈਗਾ ਉਹ ਰਿਐਕਸ਼ਨ ਆ ਚੁੱਕਿਆ। ਉਹਨਾਂ ਨੇ ਕਿਹਾ ਵੀ ਜੇ ਕੈਨੇਡਾ ਨੇ ਡੀਲ ਕੀਤੀ, ਜੇ ਸਾਡੇ ਤੋਂ ਬਾਹਰ ਹੋ ਕੇ ਕੈਨੇਡਾ ਚੱਲਿਆ, ਤਾਂ ਕੈਨੇਡਾ ਦੇ ਹਰ ਇੱਕ ਪ੍ਰੋਡਕਟ ਦੇ ਉੱਤੇ 100% ਟੈਰਿਫ ਲਾ ਦਿਆਂਗੇ। ਯਾਨੀ ਕਿ ਤੁਸੀਂ ਇਹ ਦੇਖੋ ਵੀ ਜਿਹੜੀ 100 ਰੁਪਏ ਦੀ ਚੀਜ਼ ਹੋਏਗੀ ਅਮਰੀਕਾ ਦੀ, $100 ਦੀ ਚੀਜ਼ ਹੋਏਗੀ, ਉਹ $200 ਦੀ ਅਮਰੀਕਾ ਦੇ ਵਿੱਚ ਵਿਕੇਗੀ। ਸੋ ਇਹ ਇਸ ਵੇਲੇ ਜਿਹੜਾ ਇੱਕ ਆਪਾਂ ਕਹੀਏ ਵੀ ਉਹਨਾਂ ਨੇ ਤੰਜ ਕੱਸਿਆ ਜਾਂ ਸਟੇਟਮੈਂਟ ਰੂਪੀ ਆਹ ਗੱਲਬਾਤ ਜਿਹੜੀ ਹੈਗੀ ਹੈ ਕਹੀ ਹੈ। ਤੇ ਇਹ 'ਚ ਖਾਸ ਗੱਲ ਜਿਹੜੀ ਇੱਕ ਹੋਰ ਵੀ ਉਹਨਾਂ ਨੇ ਕਹੀ ਹੈ, ਜੋ ਕਿ ਪਹਿਲਾਂ ਉਹਨਾਂ ਨੇ ਜਿਹੜੇ ਆਪਣੇ ਜਸਟਿਨ ਟਰੂਡੋ ਸੀ ਨਾ, ਉਹਨਾਂ ਨੂੰ ਕਿਹਾ ਸੀ। ਕੀ ਕਿਹਾ ਸੀ? ਗਵਰਨਰ ਕਹਿ ਕੇ ਉਹਨਾਂ ਨੂੰ ਜਿਹੜਾ ਹੈਗਾ ਬੁਲਾਇਆ ਸੀ। ਤੇ ਇਸ ਪੋਸਟ ਦੇ ਵਿੱਚ, ਜਿਹੜੀ ਇਹ ਪੋਸਟ ਲਿਖੀ ਗਈ ਨਾ ਡੋਨਲਡ ਟਰੰਪ ਵੱਲੋਂ, ਇਹਦੇ ਵਿੱਚ ਪਹਿਲੀ ਵਾਰ ਹੋਇਆ ਕਿ ਮਾਰਕ ਕਾਰਨੀ ਨੂੰ ਉਹਨਾਂ ਨੇ ਗਵਰਨਰ ਕਹਿ ਕੇ ਬੁਲਾਇਆ। ਮਤਲਬ ਉਹ ਇਹੀ ਸਮਝ ਰਹੇ ਨੇ ਜਾਂ ਇੱਕ ਤਰ੍ਹਾਂ ਦਾ ਕਹਿ ਲਓ ਵੀ ਟਿੱਚਰਾਂ ਕਰ ਰਹੇ ਆ ਵੀ ਤੁਹਾਨੂੰ ਅਸੀਂ 51ਵੀਂ ਸਟੇਟ ਜਿਹੜੀ ਆਪਣੀ ਬਣਾਉਣਾ ਚਾਹੁੰਦੇ ਆ ਜਾਂ ਬਣਾ ਲਿਆ ਜਾਂ ਬਣਾਵਾਂਗੇ। ਸੋ ਕਹਿੰਦੇ ਗਵਰਨਰ ਮਾਰਕ ਕਾਰਨੀ ਇਹ ਸੋਚਦੇ ਨੇ ਕਿ ਉਹ ਕਨੇਡਾ ਨੂੰ ਚੀਨ ਲਈ ਅਮਰੀਕਾ ਵਿੱਚ ਸਮਾਨ ਅਤੇ ਉਤਪਾਦ ਭੇਜਣ ਦਾ ਇੱਕ ਡ੍ਰੌਪ ਆਫ ਪੋਰਟ ਬਣਾਉਣ ਜਾ ਰਹੇ ਨੇ। ਮਤਲਬ ਕੀ ਕਹਿੰਦੇ ਵੀ ਮਾਰਕ ਕਾਰਨੀ ਇਹ ਸੋਚਦੇ ਵੀ ਚੀਨ ਨੂੰ ਇੱਕ ਇਦਾਂ ਦਾ ਜਿਹੜਾ ਬਣਾਉਣ ਜਾ ਰਹੇ ਆ ਵੀ ਉਹ ਡ੍ਰੌਪ ਆਫ ਸਮਾਨ ਜਿਹੜਾ ਹੈਗਾ ਆ ਕੇ ਡੰਪ ਆਫ ਕਰੇ ਤੇ ਜਾਵੇ। ਸੋ ਇਸ ਤਰ੍ਹਾਂ ਕਹਿੰਦੇ ਵੀ ਆਪਾਂ ਕਦੇ ਵੀ ਨਹੀਂ ਕਰ ਸਕਦੇ, ਇਹ ਕਨੇਡਾ ਜਿਹੜਾ ਹੈਗਾ ਉਹ ਭੁਲੇਖੇ ਦੇ ਵਿੱਚ ਹੈ। ਅੱਗੇ ਉਹਨਾਂ ਨੇ ਨਾਲ ਕਨੇਡਾ ਨੂੰ ਇੱਕ ਹੋਰ ਗੱਲ ਕਹੀ ਹੈ, ਕਹਿੰਦੇ ਵੀ ਚੀਨ ਕਨੇਡਾ ਨੂੰ ਜਿਉਂਦਾ ਨਿਗਲ ਜਾਵੇਗਾ, ਉਸ ਦੇ ਕਾਰੋਬਾਰ, ਸਮਾਜਿਕ ਢਾਂਚੇ ਅਤੇ ਆਮ ਜੀਵਨ ਸ਼ੈਲੀ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰੇਗਾ। ਫਿਰ ਉਹ ਲਿਖਦੇ ਆ ਵੀ ਜੇ ਕਨੇਡਾ ਨੇ ਚੀਨ ਨਾਲ ਕੋਈ ਸੌਦਾ ਕੀਤਾ ਤਾਂ ਅਮਰੀਕਾ ਆਉਣ ਵਾਲੇ ਸਾਰੇ ਕੈਨੇਡੀਅਨ ਸਮਾਨ ਅਤੇ ਉਤਪਾਦਾਂ ਤੇ ਤੁਰੰਤ 100% ਟੈਰਿਫ ਜਿਹੜਾ ਹੈਗਾ ਉਹ ਲਾ ਦੇਗਾ। ਸੋ ਇਹ ਬਹੁਤ ਵੱਡੀ ਜਿਹੜੀ ਹੈ ਇਸ ਵੇਲੇ ਦੀ ਅਪਡੇਟ ਹੈ ਆਪਾਂ ਕਹਿ ਸਕਦੇ ਹਾਂ। ਤੁਸੀਂ ਜਾਣਦੇ ਹੋ ਕਿ ਕਨੇਡਾ ਦੇ ਰਿਸ਼ਤੇ ਉਸ ਵੇਲੇ ਖਰਾਬ ਹੋਏ ਅਮਰੀਕਾ ਦੇ ਨਾਲ ਜਦੋਂ ਕਿਹਾ ਗਿਆ ਡੋਨਲਡ ਟਰੰਪ ਹੋਰਾਂ ਵੱਲੋਂ ਵੀ ਤੁਹਾਡੇ ਤੇ ਟੈਰਿਫ ਵਧਾਏ ਜਾਣਗੇ ਤੇ ਤੁਸੀਂ ਆ ਕੇ ਸਾਡੇ ਵਿੱਚ ਰਲ ਜਾਓ, ਸਾਡੀ 51ਵੀਂ ਸਟੇਟ ਬਣ ਜਾਓ। ਉਸ ਵੇਲੇ ਜਸਟਿਨ ਟਰੂਡੋ ਸੀ ਪ੍ਰਧਾਨ ਮੰਤਰੀ ਤੇ ਇੱਕ ਰਿਟੈਲੀਏਟ ਜਿਹੜਾ ਕੈਨੇਡੀਅਨ ਲੋਕਾਂ ਵੱਲੋਂ ਵੀ ਸ਼ੁਰੂ ਹੋ ਗਿਆ ਸੀ ਤੇ ਰਿਟੈਲੀਏਸ਼ਨ ਜਿਹੜੀ ਹੈਗੀ ਆ ਉਹ ਆਪਣੇ ਮਿਨਿਸਟਰੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਸ਼ੁਰੂ ਹੋ ਗਈ ਸੀ। ਉਹਦੇ ਵਿੱਚ ਜਗਮੀਤ ਸਿੰਘ ਵੀ ਹੈਗੇ ਆ, ਉਹਨਾਂ ਨੇ ਵੀ ਠੋਕ ਵਜਾ ਕੇ ਡੋਨਲਡ ਟਰੰਪ ਦਾ ਇਹਦੇ ਉੱਤੇ ਵਿਰੋਧ ਕੀਤਾ ਸੀਗਾ। ਸੋ ਇਹ ਉਸ ਵੇਲੇ ਦੀ ਜਿਹੜੀ ਆਪਾਂ ਕਹੀਏ ਵੀ ਖਿੱਚ ਜਿਹੜੀ ਹੈਗੀ ਇੱਕ ਦੂਸਰੇ ਦੇ ਵਿੱਚ ਖਿੱਚੋਤਾਣ ਚੱਲ ਰਹੀ, ਪਰ ਹੁਣ ਇਹ ਵਧੀ ਹੈ ਅੱਗੇ ਨਾਲੋਂ। ਤੇ ਹੁਣ ਇਹ ਵੱਡੀ ਗੱਲ ਸੋਚਣ ਵਾਲੀ ਇਹ ਹੋਏਗੀ ਕਿ ਕੀ ਮਾਰਕ ਕਾਰਨੀ ਹੋਰਾਂ ਦੀ ਜਿਹੜੀ ਡੀਲ ਹੈ ਚੀਨ ਦੇ ਨਾਲ ਉਹ ਧਰੀ ਧਰਾਈ ਰਹਿ ਜਾਏਗੀ। ਆਪਾਂ ਗੱਲ ਕੀਤੀ ਸੀ ਇਲੈਕਟ੍ਰਿਕ ਗੱਡੀਆਂ ਦੀ ਕਿ ਇਹਦੇ ਵਿੱਚ ਹੁਣ ਜਿਹੜੀ ਡੀਲ ਕਰਕੇ ਆਏ ਨਾ ਮਾਰਕ ਕਾਰਨੀ ਹੋਰੀ, ਉਹ ਕਹਿੰਦੇ ਆ ਵੀ ਤੁਹਾਡੀਆਂ ਜਿਹੜੀਆਂ ਨੇ 49,000 ਗੱਡੀਆਂ ਕਨੇਡਾ ਦੇ ਵਿੱਚ ਸਿਰਫ 6% ਟੈਰਿਫ ਦੇ ਉੱਤੇ ਅਸੀਂ ਐਕਸੈਪਟ ਕਰਾਂਗੇ, ਤੁਹਾਡੇ ਤੇ ਕੋਈ ਜ਼ਿਆਦਾ ਟੈਕਸ ਨਹੀਂ ਲਾਇਆ ਜਾ, ਕੋਈ 15% ਨਹੀਂ, ਕੋਈ 25% ਨਹੀਂ, ਤੇ ਤੁਸੀਂ ਆਪਣੀਆਂ BYD ਜਾਂ ਹੋਰ ਕੰਪਨੀਆਂ ਦੀਆਂ ਇਲੈਕਟ੍ਰਿਕ ਗੱਡੀਆਂ ਧੜਾ ਧੜ ਇੱਥੇ ਲਿਆ ਸਕਦੇ ਹੋ। ਤੇ ਤੁਹਾਨੂੰ ਮੈਂ ਇਹ ਵੀ ਦੱਸਿਆ ਸੀ ਕਿ ਪਿਛਲੇ ਸਾਲ ਯਾਨੀ ਕਿ 2025 ਦੇ ਵਿੱਚ ਟੈਸਲਾ, ਜਿਹੜੀ ਕਿ ਅਮਰੀਕਨ ਕੰਪਨੀ ਹੈ ਐਲਨ ਮਸਕ ਦੀ, ਤੇ ਐਲਨ ਮਸਕ ਹੈਗੇ ਨੇ ਡੋਨਲਡ ਟਰੰਪ ਹੋਰਾਂ ਦੇ ਬੜੇ ਖਾਸ ਮਿੱਤਰ, ਉਹਨਾਂ ਦੀਆਂ ਸਿਰਫ 20,000 ਗੱਡੀਆਂ ਕਹਿੰਦੇ ਵੀ ਵਿਕੀਆਂ ਕੈਨੇਡਾ ਦੇ ਵਿੱਚ 2025 ਚ। ਤੇ ਇਹਨਾਂ ਨੇ ਉਹਨਾਂ ਨੂੰ ਚੀਨ ਨੂੰ ਆਫਰ ਦੇ ਦਿੱਤਾ ਵੀ 50,000 ਗੱਡੀ ਜਿਹੜੀ ਹੈ ਉਹ ਤੁਸੀਂ ਇੱਕ ਸਾਲ ਦੇ ਵਿੱਚ ਇੱਥੇ ਵੇਚ ਸਕਦੇ ਹੋ, ਉਹ ਵੀ ਸਿਰਫ 6% ਟੈਕਸ ਦੇ ਜਿਹੜਾ ਟੈਰਿਫ ਦੇ ਉੱਤੇ। ਤੇ ਹੁਣ ਇਹੀ ਗੱਲ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਹੀ ਸੀ ਵੀ ਇਹੀ ਗੱਲ ਅਮਰੀਕਾ ਨੂੰ ਹਜਮ ਨਹੀਂ ਹੋਣੀ। ਸੋ ਉਹੀ ਗੱਲਬਾਤ ਆ ਗਈ ਹੈ, ਡੋਨਲਡ ਟਰੰਪ ਹੋਰਾਂ ਵੱਲੋਂ ਇਹ ਬਿਆਨ ਆ ਗਿਆ। ਹੁਣ ਦੇਖਦੇ ਹਾਂ ਚੀਨ ਤੇ ਮਾਰਕ ਕਾਰਨੀ ਯਾਨੀ ਕਿ ਕੈਨੇਡਾ ਦੀ ਡੀਲ ਸਿਰੇ ਚੜ੍ਹਦੀ ਹੈ ਜਾਂ ਫਿਰ ਇਹ ਟੈਰਿਫਸ ਦੇ ਡਰ ਤੋਂ ਇੱਥੇ ਹੀ ਇਹਨੂੰ ਰੋਕ ਦਿੱਤਾ ਜਾਂਦਾ, ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ, ਜਾਂ ਫਿਰ ਅਮਰੀਕਾ ਦੀ ਪਰਵਾਹ ਕੀਤੇ ਬਿਨਾਂ ਕੈਨੇਡਾ ਅੱਗੇ ਵਧਿਆ ਤੁਰਿਆ ਜਾਵੇਗਾ। ਸੋ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ।
ਹਾਂ ਦਲਜੀਤ ਸਿੰਘ ਜੀ, ਜਦੋਂ ਆਪਾਂ ਗੱਲ ਕਰਦੇ ਸੀਗੇ ਅਮਰੀਕਾ ਦੀ, ਕੈਨੇਡਾ ਦੀ, ਯੂਕੇ ਦੀ, ਤਾਂ ਗੱਲ ਕੀਤੀ ਜਾਂਦੀ ਸੀ ਕਿ ਇਹ ਦੇਸ਼ ਡੈਮੋਕ੍ਰੈਟਿਕ ਨੇ, ਬੜੀ ਕਹਿ ਲਓ ਕਿ ਡੈਮੋਕ੍ਰੇਸੀ ਨੂੰ ਪਸੰਦ ਕਰਦੇ ਨੇ, ਇਹ ਹਿਊਮਨ ਰਾਈਟਸ ਲਈ ਖੜੇ ਨੇ ਇਹ। ਪਰ ਜਦੋਂ ਹੁਣ ਖੁਦ ਦੇ ਕਹਿ ਲਓ ਕਿ ਲਾਲਚਾਂ ਦੀ ਗੱਲ ਆ ਗਈ, ਜਦੋਂ ਖੁਦ ਹੀ ਕਹਿ ਲਓ ਕਿ ਅੱਗੇ ਵਧਣ ਦੀ ਗੱਲ ਆ ਗਈ, ਜਦੋਂ ਖੁਦ ਤੇ ਗੱਲ ਆ ਗਈ, ਤਾਂ ਹੁਣ ਇਹ ਸਾਰੇ ਕਹਿ ਲਓ ਕਿ ਆਪਾਂ ਗੱਲ ਕਰੀਏ ਡੈਮੋਕ੍ਰੇਸੀ, ਉਹ ਕਿੱਥੇ ਗਈ? ਹੁਣ ਦਿਖਦੀ ਨਹੀਂ ਪਈ ਇਹਨਾਂ ਦੇਸ਼ਾਂ ਦੇ ਵਿੱਚ। ਇਸ ਬਾਰੇ ਕੀ ਕਹੋਗੇ ਤੁਸੀਂ?
ਡੈਮੋਕ੍ਰੇਸੀ ਹੈ ਨਾ ਜਿਹੜੀ, ਉਹ ਆਮ ਲੋਕਾਂ ਵਾਸਤੇ ਹੁੰਦੀ ਹੈ। ਇਹ ਸਿਰਫ ਇੰਟਰਸਟ ਦੀ ਗੱਲ ਆ ਜਾਂਦੀ, ਜਿਹੜਾ ਇੰਟਰਸਟ ਬੇਸ ਹੁੰਦਾ ਨਾ ਭਈ ਦੇਸ਼ਾਂ ਦੇ ਇੰਟਰਸਟ ਕਿਹਦੇ ਵਿੱਚ ਨੇ, ਉੱਥੇ ਫਿਰ ਇਹ ਡੈਮੋਕ੍ਰੇਸੀ ਨੂੰ ਵੀ ਭੁੱਲ ਜਾਂਦੇ ਹੁੰਦੇ ਨੇ ਜਿਹੜੇ ਵੱਡੇ ਦੇਸ਼ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ। ਸੋ ਫਿਰ ਉਹ ਡੈਮੋਕ੍ਰੇਸੀ ਤੋਂ ਬਾਹਰ ਹੋ ਕੇ ਵੀ ਕੁਝ ਸਟੈਪ ਲੈਂਦੇ ਨੇ। ਹੁਣ ਜਿਹੜਾ ਵੈਨਜ਼ੂਏਲਾ ਤੇ ਸਟੈਪ ਲਿਆ ਗਿਆ, ਉਹ ਕਿਹੜਾ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਲਿਆ ਗਿਆ ਹੈ ਨਾ? ਇੱਕ ਆਜ਼ਾਦ ਦੇਸ਼ ਦੇ ਰਾਸ਼ਟਰਪਤੀ ਨੂੰ ਚੁੱਕ ਲਿਆਉਣਾ, ਸਿਰਫ ਉਹਦੇ ਉੱਤੇ ਇਹ ਇਲਜ਼ਾਮ ਕਿ ਉਹਨੇ ਭਾਈ ਨਸ਼ਾ ਵੇਚਿਆ ਜਾਂ ਕੁਝ ਹੈ। ਜਿਸ ਤਰ੍ਹਾਂ ਦੀ ਗੱਲ ਸੀ ਤਾਂ ਹੋਰ ਤਰੀਕੇ ਹੈਗੇ ਨੇ, ਪਹੁੰਚ ਕੀਤੀ ਜਾ ਸਕਦੀ ਹੈ, ਜਿਹੜੀ ਇੰਟਰਨੈਸ਼ਨਲ ਕੋਰਟ ਹੈਗੀ, ਆਈਸੀਸੀ ਹੈਗੀ ਆ, ਉਹਦੇ ਵਿੱਚ ਜਾਂ ਯੂਐਨ ਦੇ ਵਿੱਚ ਜਾਇਆ ਜਾ ਸਕਦਾ, ਜਾਂ ਜਿਹੜੇ ਵੀ ਹੋਰ ਕਾਨੂੰਨੀ ਰਸਤੇ ਹੈਗੇ ਆ ਉਹਨਾਂ ਨੂੰ ਅਪਣਾਇਆ ਜਾ ਸਕਦਾ ਸੀ। ਪਰ ਉਹਦੇ ਉੱਤੇ ਹੁਣ ਗ੍ਰੀਨਲੈਂਡ ਦੀ ਜਦੋਂ ਵਾਰੀ ਆਉਂਦੀ ਹੈ ਤਾਂ ਡੋਨਲਡ ਟਰੰਪ ਉਹਦੇ ਬਾਰੇ ਵੀ ਤਾਂ ਕਹਿੰਦੇ ਹੀ ਹੈ ਕਿ ਭਾਈ ਜਿੱਦਣ ਜੇ ਤੁਸੀਂ ਮੰਨ ਜਾਂਦੇ ਹੋ ਤਾਂ ਠੀਕ ਹੈ, ਨਹੀਂ ਤੇ ਅਸੀਂ ਜਿਸ ਤਰੀਕੇ ਨਾਲ ਵੀ ਪਾ ਕੇ, ਜ਼ੋਰ ਪਾ ਕੇ, ਹਥਿਆਰਾਂ ਦੇ ਜ਼ੋਰ ਦੇ ਨਾਲ ਜਾਂ ਮਿਲਟਰੀ ਦੇ ਜ਼ੋਰ ਦੇ ਨਾਲ ਆਪਾਂ ਤੁਹਾਡੇ ਤੇ ਜਿਹੜਾ ਹੈਗਾ ਉਹ ਕਬਜ਼ਾ ਕਰਨਾ ਹੀ ਕਰਨਾ। ਸੋ ਡੈਮੋਕ੍ਰੇਸੀ ਇੱਕ ਪੱਧਰ ਤੱਕ ਰਹਿ ਜਾਂਦੀ ਆ ਜਿੱਥੇ ਲੋਕਾਂ ਦੇ ਹੱਕਾਂ ਦੀ ਗੱਲ ਆ ਜਾਂਦੀ ਹੈ ਜਾਂ ਕੋਈ ਹੋਰ ਗੱਲਬਾਤ ਹੈ, ਪਰ ਜਦੋਂ ਦੇਸ਼ਾਂ ਦੇ ਇੰਟਰਸਟ ਦੀ ਗੱਲ ਆਉਂਦੀ ਹੈ ਤਾਂ ਫਿਰ ਉਹ ਸਾਰੇ ਭੁੱਲ ਭੁਲਾ ਜਾਂਦੇ ਨੇ। ਤੇ ਹੁਣ ਰਸ਼ੀਆ ਵੀ ਦੇਖੋ, ਰਸ਼ੀਆ ਕਿਹੜੀ ਡੈਮੋਕ੍ਰੇਸੀ ਵਰਤ ਰਿਹਾ, ਇਜ਼ਰਾਈਲ ਕਿਹੜੀ ਡੈਮੋਕ੍ਰੇਸੀ ਵਰਤ ਕੇ 1 ਲੱਖ ਬੰਦਾ ਮਾਰ ਚੁੱਕਿਆ ਗਾਜ਼ਾ ਦੇ ਵਿੱਚ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਕਿਤਾਬੀ ਗੱਲਾਂ ਵੀ ਨੇ। ਜਿੱਥੇ ਦੇਸ਼ਾਂ ਦੇ ਇੰਟਰਸਟ ਹੁੰਦੇ ਆ ਉੱਥੇ ਸਾਰਾ ਕੁਝ ਸਾਈਡ ਦੇ ਉੱਤੇ ਧਰਿਆ ਜਾਂਦਾ ਤੇ ਆਪਣੇ ਤਰੀਕਿਆਂ ਦੇ ਨਾਲ ਕੰਮ ਲਿਆ ਜਾਂਦਾ ਜੀ।
ਹਾਂ ਜੀ, ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜੀਓਪੋਲਿਟਿਕਸ ਦੇ ਇੰਟਰਨੈਸ਼ਨਲ ਬਿਹੇਵੀਅਰ ਰਿਲੇਸ਼ਨਸ਼ਿਪ ਦੇ ਉੱਤੇ ਕਾਫੀ ਜ਼ਿਆਦਾ ਲੰਬੇ ਸਮੇਂ ਤੋਂ ਤੁਸੀਂ ਕਹਿ ਲਓ ਕਿ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਆਪਣੇ ਫੈਕਟਸ ਨੌਲੇਜ ਦਰਸ਼ਕਾਂ ਦੇ ਅੱਗੇ ਸ਼ੇਅਰ ਕਰਦੇ ਹੋ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
Thank you ਜੀ, thank you, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।